ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਦੋ ਤਾਜ਼ੇ ਸੂਏ, ਇੱਕ ਤੋਕੜ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
7884434737।
ਠੀਕ ਆ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਵੈਗੀ,
ਉਹ ਤਾਂ ਜੀ ਕਮਲੇ ਕਰਤੇ ਲੋਕਾਂ ਨੇ, ਹਜੇ ਵੀ ਫੋਨ ਦੱਬੀ ਤੁਰੇ ਆਉਂਦੇ ਆ।
ਦੱਬੀ ਤੁਰੇ ਆਉਂਦੇ ਆ ਜੀ।
ਹਾਂਜੀ।
ਕਿੰਨਾ ਕੁ ਫੋਨ ਆ ਗਿਆ ਉਹ?
ਬਹੁਤ ਜ਼ਿਆਦਾ ਫੋਨ ਆਇਆ ਜੀ।
ਠੀਕ ਹੈ ਜੀ।
ਹਾਂ, ਘੱਟ ਤੋਂ ਘੱਟ ਵੀ 1000 ਤੋਂ ਫੋਨ ਤੋਂ ਵੀ ਜ਼ਿਆਦਾ ਫੋਨ ਆ ਗਿਆ ਤੇ ਸਾਰੇ ਬੰਦੇ ਸੀ ਲੈਣ ਵਾਲੇ ਹੀ।
ਤੇ ਸਾਰੇ ਅਟੈਂਡ ਹੋ ਗਏ ਸੀ ਲੈਣ ਲਈ?
ਹਾਂ, ਹਾਂਜੀ ਹਾਂਜੀ।
ਕ੍ਰੋਸ ਦਾ ਅੰਗ ਚੰਗਾ ਬਹੁਤ ਸੀਗਾ। ਬਾਕੀ ਉਹਨਾਂ ਹੁਣ ਫਿਰ ਸਪੈਸ਼ਲ ਇੱਕ ਕ੍ਰੋਸ ਦਾ ਅੰਗ ਲੈ ਆਂਦਾ ਚੰਗਾ। ਸੂਆ ਬਾਈ ਕਿੰਨਵਾਂ ਇਹ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਆ, ਆਪਣੇ ਘਰੇ ਸੂਈ ਆ।
ਜੇਰ ਡਨ ਆ ਜੀ।
ਜੇਰ ਜਮਾ ਓਕੇ ਆ।
ਬੱਚਾ ਕੀ ਦਿੱਤਾ ਜੀ?
ਮਗਰ ਵੱਛੀ ਆ ਜੀ।
ਮਗਰ ਕਰਮ ਵਾਲੀ ਨੇ ਵੱਛੀ ਦਿੱਤੀ ਹੈ ਜਰਸੀ, ਦੇਖ ਸਕਦੇ ਹੋ ਬਹੁਤ ਚੰਗੀ। ਬਾਕੀ ਨਾੜੂਆ ਨਾਲ ਆ, ਆਪਾਂ ਦਿਖਾ ਵੀ ਦਿੰਨੇ ਆ ਜੀ। ਕੱਲ ਦੀ ਸੂਈ ਆ, ਜੇਰ ਡਨ।
ਕੱਲ ਦੀ ਸੂਈ ਆ, ਪਿਓਰ ਬੌਲਾ, ਕਹਿਣ ਵਾਲਾ ਨਹੀਂ। ਦੁੱਧ ਤੇ ਬੌਲੇ ਦਾ ਯਾਰ ਪਤਾ ਆਪਾਂ ਨੂੰ ਲੱਗ ਹੀ ਜਾਂਦਾ ਵੈਸੇ।
ਠੀਕ ਆ, ਬਹੁਤ ਖੱਟਾ ਬੋਲਾ ਪੰਜਾਬੀ ਚ ਉਹਦੇ ਕਹਿਣਗੇ ਚਾਹ ਚ ਨਹੀਂ ਪੈਂਦਾ, ਤੇ ਚਾਹ ਚ ਨਹੀਂ ਸਹੀ ਉਹ ਬੋਲਾ, ਕਹਿਣ ਦੀ ਗੱਲ ਨਹੀਂ, ਚਾਹ ਚ ਨਹੀਂ ਪੈਂਦਾ।
ਹਾਂ, ਖੱਟਾ ਖੱਟਾ, ਹਾਂਜੀ। ਚਾਹ ਚ ਕਾਹਦਾ ਪੈਣਾ ਜੀ ਉਹਦਾ। ਹਾਂ ਹਾਂਜੀ।
ਖਾਲੀ ਤਾਂ ਨਹੀਂ ਹੋਈ ਬਾਈ ਪ੍ਰੋਪਰ?
ਨਹੀਂ, ਖਾਲੀ ਨਹੀਂ ਕੀਤੀ ਹੈ ਜੀ।
ਠੀਕ ਆ।
ਹਾਂਜੀ,
ਹੁਣ ਜਿਹੜਾ ਬਾਈ ਲੀਟਰ ਵਾਲਾ ਜਾਂ ਕੰਡੇ ਵਾਲਾ ਕਿੰਨਾ ਬੋਲਾ ਤਿਆਰ ਆ?
ਲੀਟਰ ਤਾਂ ਬਹੁਤ ਬਣ ਜਾਣੀ ਜੀ। ਆਪਾਂ ਕੰਡੇ ਵਾਲੀ ਗੱਲ ਕਰੀਏ ਕਿਉਂਕਿ ਡੇਅਰੀ ਤੇ ਵੀ ਕੰਡੇ ਨਾਲ ਹੀ ਲੈਂਦੇ ਆ।
ਕੰਡੇ ਵਾਲੀ ਕਹਿਣੀ ਹੈ, ਕਿੰਨਾ ਕੰਡੇ ਵਾਲਾ?
ਹਾਂਜੀ, ਕੰਡਿਆ ਦੁੱਧ ਬੋਲਾ ਹੈਗਾ ਜੀ 17 ਕਿਲੋ ਤੋਂ ਬਾਹਰ ਤਿਆਰ ਆ। ਹੋਊ 18, 18 18.5 ਹੋਊਗਾ, ਪਰ 17 ਕਿਲੋ ਦਾ ਗਾਰੰਟੀ ਲੈ ਲਵੇ ਅਗਲਾ।
ਯਾਨੀ 17 ਮੰਨ। ਠੀਕ ਹੈ ਜੀ। ਜੇ ਲੀਟਰ ਮਾਰਨੇ ਤਾਂ 20 ਤੋਂ ਟੱਪਣਗੇ, ਝੱਗ ਬਹੁਤ ਬਣ ਜਾਂਦੀ ਹੈ।
ਲੀਟਰ ਤਾਂ ਲੰਘ ਹੀ ਜਾਣੀ ਆਪਾਂ ਨੂੰ। ਹਾਂਜੀ ਹਾਂਜੀ, ਜਮਾਂ ਹੀ ਨਹੀਂ ਜੀ।
ਥਣਾਂ ਦਾ ਬਾਈ ਕੋਈ ਭੂਰ ਛਿੱਟਾ? ਗੰਨੇ ਵਰਗੀ ਮੋਟੀ ਧਾਰ।
ਹਾਂ, ਗੰਨੇ ਦੀ ਮੋਟੀ ਚਵਾਈ ਆ।
ਠੀਕ ਆ। ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ, ਚਾਰ ਟਾਈਮ ਕਰ ਲੈ।
ਜੀ ਸਦਕੇ ਕਰੇ ਜੀ, ਕਰ ਲੈ ਕਰ ਚਾਰ ਪੰਜ ਪੰਜ ਲੱਗਾ ਰਵੇ, ਆਪਾਂ ਨੂੰ ਅਗਲੇ ਆਉਣਾ ਅਗਲੇ ਨੇ ਆ।
ਸਹੀ ਗੱਲ ਆ ਜੀ, ਖਰਚਾ ਅਗਲੇ ਨੇ ਕਰਨਾ, ਬਾਕੀ ਬਾਈ ਪੈਸੇ ਲਾਉਣੇ ਆ, ਹੱਕ ਅਗਲੇ ਦਾ।
ਹਾਂਜੀ ਹਾਂਜੀ। ਤੇ ਦੁੱਧ ਦੇ ਜੂਗੀ 25-26 ਕਿਲੋ।
25-26 ਕਿਲੋ ਬਾਹਲਾ।
ਪਹਿਲੇ ਸੂਏ 22-23 ਕਿਲੋ ਦੁੱਧ ਦਿੱਤਾ ਜੀ।
ਠੀਕ ਆ। ਇੱਕ
ਬਾਕੀ ਕੱਲ ਦੀ ਸੂਈ 17 ਕਿਲੋ ਬਹੁਤ ਦੇਈ ਜਾਂਦੀ ਹੈ ਤੇ 25 ਕਿਲੋ ਦੁੱਧ ਕੋਈ ਬਾਹਲਾ ਵੀ।
25 ਕਿਲੋ ਬਾਹਲਾ ਨਹੀਂ ਬਾਈ। ਬਰੋਬਰ ਖੜ ਕੇ ਦਿਖਾ ਦਈਏ ਆਪਾਂ, ਹਾਈਟ ਮਾੜੀ ਜਿਹੀ ਚੈੱਕ ਕਰਾ ਦਈਏ।
ਹਾਂਜੀ
ਬਰੋਬਰ ਖੜੋ, ਬਾਈ ਦੇ ਮੋਢੇ ਤੱਕ ਆਉਂਦੀ ਆ ਹਾਈਟ। ਤੁਸੀਂ ਮੰਨ ਲਿਓ ਜਾਣੀ 4.5 ਤੋਂ ਬਾਹਰ ਹੋਊਗੀ, 4.5 ਤੋਂ ਬਾਹਰ ਵੱਡੀ ਆ ਜਾਂਦੀ ਆ।
ਹਾਂਜੀ। ਬਾਕੀ ਇਹ ਨਹੀਂ ਗੱਲ ਵੀ ਮੰਨ ਕੇ ਚੱਲ ਲੱਸੀ ਜਿਵੇਂ ਕੱਲ ਸੂਈ ਆ, ਨਹੀਂ ਪਸ਼ੂ ਲੱਕਾ ਮਾਰ ਜਾਂਦੇ ਆ, ਐ ਨਹੀਂ।
ਹਾਂ, ਲੱਕਾ ਮਾਰ ਜਾਂਦਾ, ਸਹੀ ਗੱਲ ਆ ਜੀ।
ਹਾਂ, ਤੇ ਸਮੀ ਪਲੀ, ਹਾਂ, ਤਾਂ ਨਹੀਂ ਮਾਰਿਆ।
ਬਾਕੀ ਸਮੇਂ ਪਲੀ ਆ ਬਈ, ਤਾਂ ਨਹੀਂ ਲੱਕਾ ਮਾਰਿਆ। ਤੋੜ ਕੇ ਦਿਖਾ ਦੀ ਬਈ। ਸੂਆ ਦੂਜਾ ਸੂਈ ਆ, ਚੰਗੀ ਹਾਈਟ ਦੀ ਆ, ਦਰਮਿਆਨੀ ਤੋਂ ਥੋੜੀ ਜਿਹੀ ਵੱਡੀ ਆ। ਇੱਕ ਤਾਂ ਹੁੰਦੀ ਦਰਮਿਆਨੀ, ਉਹ ਤੋਂ ਵੱਡੀ ਆ। ਚੰਗਾ ਵਜਨ ਆ ਜੀ, ਹਵਾਨਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਬਾਕੀ ਤੁਸੀਂ ਲਾ ਲਓ ਹਿਸਾਬ, ਜਿਹਦੇ ਥੱਲੇ 17 ਕਿਲੋ ਬੋਲਾ, ਜੇ ਕੋਈ ਸੇਵਾ ਕੀਤੀ ਆ ਤਾਂ ਹੀ ਆ ਬਈ, ਨਹੀਂ 17 ਕਿਲੋ ਬੋਲਾ ਕੱਢਣਾ ਕੋਈ ਖੇਡ ਤਾਂ ਹੈ ਨੀ ਗੀ। ਕੱਦ ਕਾਠ ਤੇ ਵਜਨ ਵਾਲੀ ਥੋੜੀ ਜਿਹੀ ਕਰਮ ਵਾਲੀ ਬੱਚੇ ਦਾ ਕਰਦੀ ਆ, ਤਾਜੀ ਸੂਈ ਕਰਕੇ।
ਹਵਾਨਾ ਤੁਸੀਂ ਦੇਖ ਸਕਦੇ ਹੋ ਪੂਰਾ ਵੱਡਾ ਤੇ ਸ਼ਾਨਦਾਰ, ਕੋਈ ਟੁੱਟ ਮਾਣੀ ਫਿਕਸ ਆਰਡਰ ਆ।
ਬਸ ਬਸ ਬਸ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਮੋਟਾ ਮੋਟਾ ਮੱਝਾਂ ਵਰਗਾ ਜੀ। ਹਵਾਨੇ ਤੇ ਬਰੀਕ ਬਰੀਕ ਵੇਲ ਦੇਖ ਸਕਦੇ ਹੋ। ਬਾਈ ਕਹਿੰਦਾ ਮੇਰੇ ਘਰੇ ਜਿੰਨਾ ਟਾਈਮ ਮਰਜ਼ੀ ਚਵਾਈ ਕਰੀ ਚੱਲਿਓ।
ਠੰਡੀ ਸੀਲ ਪੂਰੀ ਆ ਜੀ, ਦੋਨੇ ਦੋਨੇ ਪਾਸੇ ਬਹਿ ਕੇ ਚਵਾਉਂਦੀ ਆ।
ਸੀਲ ਸਲੱਗ ਪੂਰੀ ਆ ਦੋਨੇ ਪਾਸੇ। ਜੇ ਕੋਈ ਚੋਣਾ ਆਪਦਾ ਚਾਹੁੰਦਾ ਹੋਵੇ ਆਪਦਾ ਦੋਨੇ ਪਾਸੇ ਬਹਿ ਕੇ ਚੋ ਕੇ ਲੈ ਜਾ।
ਹਾਂਜੀ, ਦੋ ਦੋ ਜਣੇ ਆ ਜਾਣ, ਕੋਈ ਚੱਕਰ ਨਹੀਂ, ਚੋ ਕੇ ਲਿਆਣ।
ਠੀਕ ਆ, ਚੋ ਕੇ ਲੈ ਜਾਣ। ਬਾਈ ਕਹਿੰਦਾ 17 ਤੋਂ ਬਾਹਰ ਤੋਲਣ ਵਾਲਾ ਬੋਲਾ ਤਿਆਰ ਆ ਜੀ। ਦੋ ਟਾਈਮ ਚੋਲਿਓ, ਚਾਰ ਚੋਲਿਓ, ਤਸੱਲੀ ਤੁਸੀਂ ਕਰਨੀ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਹੱਕ ਆ ਤੁਹਾਡਾ ਤਸੱਲੀ ਕਰਨ ਦਾ।
ਨਹੀਂ, ਹੱਕ ਵੀ ਹੈ ਜੀ, ਜੋ ਇੰਨੇ ਰੁਪਈਏ ਲਾਉਣੇ ਅਗਲੇ ਨੇ।
ਹਾਂਜੀ, ਸਹੀ ਗੱਲ ਆ ਜੀ।
ਹਾਂ, ਜ਼ਰੂਰ ਆਵੇ, ਦੋ ਟਾਈਮ ਚੋ ਕੇ ਤਸੱਲੀ ਕਰੇ।
ਹਾਂ, ਜਦੋਂ ਬਾਈ ਜੇ ਆ ਬੰਦੇ ਨੇ 60-70 ਹਜ਼ਾਰ ਰੁਪਈਆ ਲਾਉਣਾ, ਜੇ ਆਪਾਂ ਨੂੰ 1000 2000 ਚਵਾਈ ਤੇ ਖਰਚਾ ਹੋ ਜੂ, ਉਹ ਗਿਣਤੀ 'ਚ ਨਹੀਂ ਆਉਂਦਾ। ਉਹਦੇ ਨਾਲ ਦਿਲ ਨੂੰ ਤਸੱਲੀ ਹੋ ਜੂ ਬਈ ਹਾਂ ਵਾਕਈ ਹੈਗਾ, ਕਹਿਣ ਦੀ ਗੱਲ ਨਹੀਂ।
ਹਾਂਜੀ, ਮੁੱਲ ਇਹਦਾ ਜੀ 72,000 ਕਰ ਦਿਆਂਗੇ ਜੀ।
ਮੁੱਲ ਜਾਇਜ਼ ਆ ਬਾਈ, ਹੋ ਜੂ ਮਾਨਤਾਨ। ਠੀਕ ਹੈ ਜੀ, 72,000 ਰੁਪਈਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਣ ਤਾਣ ਕਰ ਦਾਂਗੇ। ਬਾਈ ਕਹਿੰਦਾ 25-26 ਕਿਲੋ ਦੀ ਮਾਲਕਣ ਹੈ ਜੀ, ਗਾਂ ਖੁਦ ਚੰਗਾ ਦੁੱਧ ਪਾਊਗੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। 2 ਨੰਬਰ ਬਾਈ, ਡਿਟੇਲ ਕੀ ਹੈ ਜੀ ਇਹਦੀ?
ਇਹਦਾ ਦੁੱਧ ਹੈਗਾ ਜੀ 10 ਕਿਲੋ।
ਕਿੰਨਵਾਂ ਸੂਆ ਸੂਈ ਹੈ ਜੀ?
ਦੂਜਾ ਸੂਆ ਹੀ ਇਹ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਬੱਚਾ ਹੈ ਨਹੀਂਗਾ ਜੀ।
ਠੀਕ ਹੈ ਜੀ,
ਮਾਲਕ ਕਹਿੰਦੇ ਮਹੀਨੇ ਤੋਂ ਉੱਪਰ ਹੋ ਗਿਆ, ਸਵਾ ਮਹੀਨਾ।
ਠੀਕ ਹੈ ਜੀ, ਸਹੀ ਗੱਲ, ਸਹੀ ਗੱਲ।
ਅਗਲਾ ਡੂਢ ਮੰਨੇ, ਦੋ ਮੰਨੇ, ਕਿਉਂਕਿ ਮੈਂ ਕਿਹੜਾ ਸਵਾ ਕੇ ਆਇਆ ਸੀਗਾ ਜੀ।
ਆਪਾਂ ਜਦੋਂ ਵੇਖੀ ਨੀ,
ਵੇਖੀ ਨਹੀਂ, ਕਿਉਂਕਿ ਮਾਲਕਾਂ ਨੇ ਜਿਵੇਂ ਉਹਨਾਂ ਨੇ ਕਿਹਾ ਉਵੇਂ ਆਪਾਂ ਦੱਸਤਾ।
ਆਪਾਂ ਤੋਕੜਾਂ 'ਚ ਹੀ ਦੇਣੀ ਆ।
ਆਪਾਂ ਤੋਕੜਾਂ ਜੀ ਲਈ, ਤੋਕੜਾਂ ਜੀ ਦੇਣੀ ਆ।
ਸਹੀ ਗੱਲ ਹੈ, ਜਦੋਂ ਆਪਾਂ ਲਈ ਤੋਕੜਾਂ 'ਚ ਆ ਬਾਈ, ਦੇਣੀ ਵੀ ਤੋਕੜਾਂ।
ਹਾਂਜੀ,
ਦੁੱਧ ਕਿੰਨਾ ਜੀ?
ਦੁੱਧ 10 ਕਿਲੋ ਤੋਂ ਬਾਹਰ ਆ, 11 ਜੇ ਚੋਣਾ ਹੋਊਗਾ 11 ਬਣਾਵਾਂਗੇ ਦੁੱਧ, ਪਰ 10 ਦੀ ਗਾਰੰਟੀ ਲੈ ਲੈ।
ਠੀਕ ਹੈ ਜੀ, ਕਹਿ ਕੇ ਦੱਸ ਦੇਣੀ ਆ।
ਹਾਂ, ਕਹਿ ਕੇ ਦੱਸ ਦੇਣੀ ਆ।
ਠੀਕ ਆ, ਥਣਾਂ ਦਾ ਕੋਈ ਭੂਰ ਛਿੱਟਾ ਬਾਈ ਤੋਰ ਕੇ ਦਿਖਾ ਦੀ ਬਾਈ।
ਜਮਾ ਓਕੇ ਹੈ ਜੀ ਥਣਾਂ ਤੋਂ।
ਬਾਈ ਕਹਿੰਦਾ ਦੂਜਾ ਸੂਆ ਜੀ, ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ।
ਮਾਲਕਾਂ ਨੇ ਤਾਂ ਮਹੀਨਾ ਡੇਢ ਮਹੀਨਾ ਦੱਸਿਆ, ਪਰ ਆਪਾਂ ਤੋਕੜ ਮੰਨ ਕੇ ਲਈ ਆ ਜੀ। ਤੁਸੀਂ ਵੀ ਤੋਕੜ ਮੰਨ ਕੇ ਲੈ ਜਾਓ, ਕਿਉਂਕਿ ਜਦੋਂ ਬਈ ਆਪਾਂ ਦੇਖੀ ਨੀ ਗੀ ਤੇ ਆਪਾਂ ਕਹਿ ਨਹੀਂ ਸਕਦੇ ਬਈ ਮਹੀਨਾ ਹੋਇਆ ਜਾਂ 2 ਮਹੀਨੇ ਹੋਏ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ। ਥਣਾਂ ਦੀ ਓਕੇ ਆ, ਬੈਕ ਸਾਈਡ ਤੋਂ ਚੈੱਕ ਕਰ ਲਓ ਜੀ। 10 ਕਿਲੋ ਤੋਂ ਬਾਹਰ ਦੁੱਧ ਆ, ਪਰ 10 ਕਿਲੋ ਬਾਈ ਦੇ ਘਰੇ ਚੋ ਕੇ ਲੈ ਜਿਓ। ਇਹਦਾ ਮੁੱਲ ਬਾਈ ਹੋ ਜੂ ਮਾਨਤਾਨੇ?
ਇਹਦਾ ਮੁੱਲ 27,000 ਜੀ। ਮਾਨ ਤਾਨ ਕਰਦੇ ਆ। ਬਾਕੀ ਗੱਲ ਇਉਂ ਆ ਜੀ, ਨਾਲੇ ਅਗਲਾ ਦੁੱਧ ਪੀਵੇ, ਜਦੋਂ ਤੋਕੜ ਗੱਭਣ ਹੋ ਗਈ ਤੇ ਜਿੱਦੇ ਜਿੱਦੇ ਚੈੱਕ ਹੋ ਗਈ, ਉਹਦੇ 32,000 ਦੀ ਮੈਂ ਲਿਆਉਂਗਾ ਵਾਪਸ।
ਉਹਦੇ ਤਾਂ ਬਾਈ ਮਹਿੰਗੀ ਵਿਕੂਗੀ 32,000 ਨੇ।
ਨਹੀਂ, ਹਾਂਜੀ,
ਔਰ 10 ਕਿਲੋ ਬੋਲਾ ਤਿਆਰ ਆ ਜੀ ਉਹਦੇ ਅੱਜ ਬਾਈ ਤੋਂ 27,000 ਬਾਈ, 27,000 ਤੋਂ ਲਿਜਾ ਕੇ ਨਾਲੇ ਤਾਂ ਦੁੱਧ ਪੀ ਲਿਓ, ਨਾਲੇ ਤੋਕੜ ਗੱਭਣ ਬਾਈ ਨੂੰ 5,000 ਨਫੇ ਨਾਲ ਦੇ ਦਿਓ।
ਦੁੱਧ ਜੀ। ਹਾਂਜੀ, 27। ਹਾਂਜੀ,
ਬਾਈ ਕਹਿੰਦਾ ਮੈਂ ਹੀ ਲੈ ਆਉਂਗਾ। ਜੇ ਤੁਸੀਂ ਵੇਚਣੀ ਤਾਂ ਤੁਹਾਡੀ ਇੱਛਾ।
ਬਾਕੀ ਇਹ ਵੀ ਗੱਲ ਕਹਿਣ ਦੀ ਨਹੀਂ, ਬਿਆਨਾ ਰੱਖ ਲੈ ਭਾਵੇਂ ਸੌਦਾ ਕਰਕੇ।
ਠੀਕ ਆ ਜੀ। ਨਹੀਂ ਬਾਈ, ਬਰੀਡ ਬਹੁਤ ਚੰਗੀ ਆ।
ਹਾਂਜੀ।
ਪੂਛ ਥੱਲੋਂ ਕੱਟੀ ਵੀ ਆ ਬਾਈ ਇਹ?
ਹਾਂ, ਕੱਟੀ ਆ ਜੀ।
ਇਹ ਪਹਿਲਾਂ ਤੋਂ ਹੀ ਆ ਕੱਟੀ ਵੀ, ਆਪਾਂ ਦਿਖਾ ਆਏ ਦਿੰਨੇ ਆ।
ਪਹਿਲਾਂ ਤੋਂ, ਹਾਂਜੀ। ਜਿਵੇਂ ਆਪਾਂ ਵਾਲ ਕੱਟੇ ਹੋਏ ਜੀ, ਊਂ ਟੁੱਟੀ ਨਹੀਂ ਗੀ, ਉਹ ਤਾਂ ਅਗਲੇ ਨੇ ਆ ਕੇ ਵੇਖ ਕੇ ਪਰਖ ਕੇ ਲਿਆਵੇ।
ਅੱਛਾ, ਪਰਖ ਕੇ ਲੈ। ਬਾਕੀ ਬਈ ਆਪਾਂ ਦੱਸ ਦਿੰਨੇ ਕਿਉਂਕਿ ਕਈ ਵੀਰ ਨਾ ਕੋਈ ਦੂਰੋਂ ਚੱਲ ਕੇ ਆਉਂਦਾ ਹੁੰਦਾ, ਫਿਰ ਬੰਦੇ ਦਾ ਗੇੜਾ ਵੱਜੇ ਉਹ ਚ ਮੁਸ਼ਕਲ ਆ, ਮਨ ਦੁਖੀ ਹੋ ਜਾਂਦਾ,
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ। ਮੁੜ ਕੇ ਮਨ ਦੁਖੀ ਹੁੰਦਾ ਜੀ, ਅਗਲਾ ਕਹਿੰਦਾ ਵੀ ਜਿਵੇਂ ਕਿਹਾ, ਜਿਵੇਂ ਚੀਜ਼ ਵਿੱਚ ਦੱਸਿਆ ਸੀ ਉਵੇਂ ਨਿਕਲੀ ਨਹੀਂ।
ਉਵੇਂ ਨਿਕਲੀ ਨੀ ਗੀ।
ਹਾਂ,
ਇੱਕ ਬਈ ਐ ਹੋ ਜਾਂਦਾ ਕਿਉਂਕਿ ਸਮਾਂ ਹਰੇਕ ਦਾ ਕੀਮਤੀ ਆ, ਅਗਲਾ ਆਪਦਾ ਟਾਈਮ ਛੱਡ ਕੇ ਆਉਂਦਾ ਗਾ ਤੇ ਇੱਥੇ ਗੱਲ ਹੋਰ ਨਿਕਲ ਜੇ ਤੇ ਦਿਲ ਦੁਖੀ ਹੁੰਦਾ, ਨਾਲੇ ਅਗਲੇ ਦਾ ਨਾਲੇ ਆਪਣੇ ਦਾ, ਕਿਉਂਕਿ ਗਾਹਕ ਘਰੋਂ ਮੁੜ ਗਿਆ, ਕੋਈ ਸਵਾਦ ਵਾਲੀ ਗੱਲ ਤਾਂ ਨਹੀਂ।
ਕੀਮਤੀ ਛੱਡ ਕੇ ਆਉਣਾ। ਹਾਂਜੀ ਹਾਂਜੀ। ਨਹੀਂ ਨਹੀਂ, ਹਾਂ ਹਾਂ, ਇਹ ਹਾਂ, ਸਵਾਦ ਵਾਲੀ ਗੱਲ ਨਹੀਂ। ਹਾਂ,
ਠੀਕ ਆ, 27,000 ਚੋਂ ਮਾਣ ਤਾਣ ਹੋ ਜਾਊਗਾ। 3 ਨੰਬਰ ਬਾਈ। ਸੂਆ ਬਾਈ ਕਿੰਨਵਾਂ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਹੈ ਜੀ, ਪਰਸੋਂ ਦੀ ਸੂਈ ਹੈ ਇਹ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ?
ਵੱਛਾ ਇਹਦੇ ਮਗਰ ਜੀ।
ਮਗਰ ਬੱਚਾ। ਜਿਹੜਾ ਹੁਣ ਨੈਟ ਦੁੱਧ ਕਿ ਬੌਲਾ ਬਾਈ?
ਬੋਲਾ ਮੰਨ ਲਓ ਜੀ, ਦੁੱਧ ਮੰਨ ਲਓ।
ਠੀਕ ਹੈ, ਕਿੰਨਾ ਤਿਆਰ ਆ ਜੀ?
ਹਾਂਜੀ, ਕਿ ਇਹ ਥੱਲੇ ਹੈ ਤਾਂ 19 ਕਿਲੋ, 18 ਕਿਲੋ ਵਾਲਾ ਕੰਡਾ ਮਾਰ ਕੇ ਲੈ ਜੀ।
18 ਕਿਲੋ ਕੰਡਾ ਮਾਰ ਕੇ ਲੈ ਜੀ।
ਹਾਂਜੀ ਹਾਂ, ਤਾਂ ਜਮਾਂ ਹੀ ਨਹੀਂ ਜੀ, ਉਸ ਗੱਲ ਦੀ ਗਾਰੰਟੀ ਹੋਊਗੀ ਆਪਣੀ।
ਥਣਾਂ ਦਾ ਕੋਈ ਭੂਰ ਛਿੱਟਾ ਬਾਈ? ਤੋੜ ਕੇ ਦਿਖਾ ਦੇ ਬਾਈ। ਠੀਕ ਆ ਬਾਈ,
ਬਾਕੀ ਦੁੱਧ ਦੇਊਗੀ 20 ਪਲੱਸ, 22 23 ਕਿਲੋ ਦੁੱਧ ਖੁੱਲਾ ਦੇਊਗੀ।
ਠੀਕ ਆ ਜੀ। 22-23 ਕਿਲੋ ਖੁੱਲਾ ਦੇਊਗੀ।
ਹਾਂਜੀ, ਜਿਵੇਂ ਕਰੋਸ ਅੰਗ ਆ ਨਾ, ਇਹਨੇ ਗਰਮੀ ਮਨਾਉਣੀ ਆ।
ਸਹੀ ਗੱਲ ਆ ਜੀ। ਦੂਜਾ ਸੂਆ, ਕ੍ਰੋਸ ਅੰਗ, ਹਵਾਨਾ ਬਹੁਤ ਸੋਹਣਾ ਬਾਈ, ਫਿਟਿੰਗ ਵਾਲਾ ਠੋਸ ਹਵਾਨਾ ਚੈੱਕ ਕਰੋ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਆ। ਤਾਜੀ ਸੂਈ ਆ, 2-3 ਦਿਨ ਹੋ ਗਏ ਬਾਈ, ਪਰਸੋਂ ਦੀ ਸੂਈ ਵੀ ਆ।
ਹਾਂ, ਪਰਸੋਂ ਸੂਈ ਹੈ ਜੀ, ਅੱਜ ਤੀਜਾ ਦਿਨ ਹੋ ਗਿਆ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੀ ਆ। ਜਿਹੜਾ ਨੈਟ ਬੌਲਾ ਮੰਨ ਲਓ, ਦੁੱਧ ਮੰਨ ਲਿਓ ਜੀ, 18 ਤੋਂ ਬਾਹਰ ਬਾਹਰ ਨੈਟ ਰੈਡੀ ਆ। 18 ਕਿਲੋ ਬਾਈ ਕਹਿੰਦਾ ਮੇਰੇ ਘਰੇ 2 ਟਾਈਮ ਚੋ ਲਿਓ, 4 ਚੋ ਲਿਓ, ਚਾਹੇ 6 ਚੋ ਲਿਓ ਜੀ। ਥਣਾਂ ਦੇ ਓਕੇ ਹੋਊਗੇ, ਬੇਫਿਕਰ ਹੋ ਕੇ ਆ ਜਾਓ, ਤਸੱਲੀ ਤੁਸੀਂ ਕਰਨੀ ਆ ਕਿਉਂਕਿ ਬਾਈ ਪੈਸੇ ਲਾਉਣੇ ਤੁਸੀਂ। ਮੁੱਲ ਬਾਈ ਇਹਦਾ ਜਾਇਜ਼ ਆ,
ਇਹਦਾ ਮੁੱਲ ਜੀ 65,000 ਕਰ ਦਿਆਂਗੇ ਜੀ।
ਹੋ ਜੂ ਮਾਨਤਾਨ। ਠੀਕ ਆ, ਇਹਦਾ ਮੁੱਲ ਬਾਈ 65,000 ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚੋਂ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ ਜੀ।